ਆਮ ਪਾਰਟੀ ਵਾਲਾ ਮੇਰੇ ਕੋਲ ਕੁਝ ਹੈ ਨਹੀਂ ਭਾਜੀ, ਇਹ ਤੇ ਬਾਬੇ ਹੀ ਆ, ਜੇ ਕੁਝ ਕਰ ਜਾਣ ਤੇ ਕਰ ਜਾਣ। ਬੜੇ ਬੜੇ ਬੈਠੇ ਨੇ, ਇਹੋ ਜਿਹੇ ਗਰੀਬਾਂ ਬੰਦਿਆਂ ਦੀ ਕਰਨੀ ਚਾਹੀਦੀ, ਬਾਂਹ ਫੜਨੀ ਚਾਹੀਦੀ, ਜਿਹੜੇ ਮਹਾਰਾਜ ਨੂੰ ਮੰਨਣ ਵਾਲੇ ਨੇ। ਇਹ ਘੋਨੇਵਾਲ ਨੂੰ ਤੁਰੇ ਜਾਂਦੇ, ਘੋਨੇਵਾਲ ਨੂੰ। ਜੇ ਉਹ ਐਕਟਰ ਆਉਂਦੇ ਆ ਤਾਂ ਘੋਨੇਵਾਲ ਨੂੰ, ਜੇ ਗਾਉਣ ਵਾਲੇ ਆਉਂਦੇ ਆ ਤਾਂ ਘੋਨੇਵਾਲ ਨੂੰ। ਅਸੀਂ ਕੀ ਗੱਲ ਗਾਉਣ ਵਾਲੇ ਨਹੀਂ ਯਾਰ ਵਹਿੰਦੇ? ਅਸੀਂ ਕੀ ਨਹੀਂ ਵਹਿੰਦੇ? ਸਾਰਾ ਕੁਝ ਹੀ ਵਹਿੰਦੇ। ਗਰੀਬ ਦੀ ਕਿਸੇ ਨੇ ਬਾਂਹ ਨਹੀਂ ਫੜੀ, ਜਿਹੜਾ ਵੀ ਆ ਘੋਨੇਵਾਲ ਹੀ, ਘੋਨੇਵਾਲ ਹੀ, ਘੋਨੇਵਾਲ ਹੀ ਮਸ਼ਹੂਰ ਕੀਤਾ। ਆ ਵੇਖ ਇੱਧਰ ਹਾਲਾਤ ਵਿਖਾ, ਵੇਖ ਕੀ ਹਾਲਾਤ ਨੇ। ਇਹ ਪਿੰਡ ਆਣ ਕੇ ਰਹਿਣ ਨੂੰ ਜੀ ਕਰਦਾ ਯਾਰ? ਰਾਤ ਸੁੱਤਾ ਜਾਂਦਾ ਇੱਥੇ ਸੱਪਾਂ 'ਚ ਕਿਤੇ? ਇੱਥੇ ਹੁਣੇ ਵੇਖੀਂ ਘੰਟੇ ਤੱਕ ਸੱਪ ਕਿੱਦਾਂ ਆਉਂਦੇ ਨੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਰਣਜੀਤ ਸਿੰਘ, ਪਿੰਡ ਪੈੜੇਵਾਲ। ਇਹ ਆਪਣੇ ਪਿੰਡ ਦਾ ਬੰਦਾ ਆ। ਆਹ ਘਰ ਦੀ ਹਾਲਾਤ ਵੇਖ ਲਓ ਇਹਦੇ। ਤੇ ਇਹਨੂੰ ਅਜੇ ਤੱਕ ਕੋਈ ਪੈਸਾ ਨਹੀਂ, ਕੋਈ ਕੁਝ ਨਹੀਂ ਮਿਲਿਆ। ਪਤਾ ਨਹੀਂ ਵਿਚਾਰਾ ਕਿੱਥੇ ਕਿੱਥੇ ਠੋਕਰਾਂ ਖਾ ਆਇਆ, ਕਿਹਨੂੰ ਕਿਹਨੂੰ ਕਹਿ ਆਇਆ, ਕਿਹਦੇ ਕਿਹਦੇ ਮਗਰ ਧੱਕੇ ਖਾ ਆਇਆ। ਜੇ ਕੋਈ ਆਉਂਦਾ ਆ, ਕਿਸੇ ਗੱਡੀ ਮਗਰ ਜਾਂਦਾ, ਉਹਨੂੰ ਵਿਚਾਰਾ ਉਹਦੇ ਤਰਲੇ ਮਾਰਦਾ। ਅੱਜ ਤੱਕ ਕਿਸੇ ਨੇ ਸਾਰ ਨਹੀਂ ਇਹਦੀ ਲਈ। 10 ਰੁਪਈਏ ਨਹੀਂ ਕਦੇ ਕਿਸੇ ਬੰਦੇ ਨੇ ਇਹਦੇ ਖਾਤੇ 'ਚ ਪਾਏ। ਕੋਈ ਕਹਿ ਦੇ ਵੀ ਹਾਂ ਬਈ 10 ਰੁਪਈਏ ਇਹਦੇ ਖਾਤੇ ਪਾਏ, ਅਸੀਂ ਦੇਣਦਾਰ ਆ। ਠੀਕ ਆ, ਰੁਪਈਆ ਨਹੀਂ ਦਿੱਤਾ। ਤੇ ਆਹ ਘਰ ਵੇਖ ਲਾ, 20 ਦਿਨ ਹੋ ਗਏ ਆ ਇਹਨੂੰ ਵਾਣੀ ਰਹਿੰਦੇ ਨੂੰ। ਤੇ ਇੱਥੇ ਮਾਲ ਸੀ ਇਹਦਾ ਵਿਚਾਰੇ ਦਾ ਬੱਝਾ, ਠੀਕ ਆ। ਤੇ ਮੇਰੇ ਹਿਸਾਬ ਨਾਲ 12-13 ਬੱਕਰੀਆਂ ਸੀ ਵਿੱਚੋਂ ਕੋਈ, ਮੈਨੂੰ ਤੇ ਪਤਾ ਨਹੀਂ ਗਾ, ਆਪ ਹੀ ਦੱਸਦਾ ਵੀਰ ਵੀ ਇੰਨੀਆਂ ਰੁੜ੍ਹ ਗਈਆਂ ਤੇ ਇੰਨੀਆਂ ਰਹਿ ਗਈਆਂ, ਠੀਕ ਆ। ਹੈ ਸੱਚ ਹੀ ਵੀ ਇੱਥੇ ਇਹਦੇ ਕੋਲ ਬੱਕਰੀਆਂ ਹੈਗੀਆਂ ਸੀ, ਠੀਕ ਆ ਕਿ ਨਹੀਂ? ਤੇ ਮੈਂ ਵੇਖਿਆ ਨਹੀਂ ਵੀ ਕਿੰਨੀਆਂ, ਐਵੇਂ ਮੈਂ ਕਹਿ ਦਾਂ ਵੀ ਇੰਨੀਆਂ ਸੀ। ਤੇ ਉਹ ਕੁਝ ਰੁੜ੍ਹ ਗਈਆਂ ਨੇ ਤੇ ਕੁਝ ਇਹਦੇ ਕੋਲ ਬਚ ਗਈਆਂ ਖਰੇ, ਉੱਥੇ ਵਾਣੀ ਰੱਖੀਆਂ ਨੇ, ਠੀਕ ਆ ਇਹਨੇ। ਆਹੋ, ਤੇ ਜੋ ਵੀ ਇਹਦਾ ਬਣਦਾ, ਇਹਨੂੰ ਵਿਚਾਰੇ ਨੂੰ ਕੋਈ ਦਿੱਤਾ ਜਾਵੇ, ਠੀਕ ਆ। ਨਹੀਂ ਤੇ ਕੋਈ ਬੰਦਾ ਕੋਈ ਗਾਂਹ ਆਣ ਕੇ, ਅੱਗੇ ਆਣ ਕੇ ਇਹਦੀ ਬਾਂਹ ਫੜੇ ਵਿਚਾਰੇ ਦੀ। ਜੇ ਕੋਈ ਤਕੜਾ ਐਡਾ ਕੋਈ ਬੰਦਾ ਹੈਗਾ ਤੇ ਆਣ ਕੇ ਇਹਦੀ ਬਾਂਹ ਫੜੇ, ਕਮਰੇ ਪਵਾ ਦੇ ਵਿਚਾਰੇ ਦੇ, ਲੈਂਟਰ ਪਵਾ ਦੇ ਮਾੜਾ ਮੋਟਾ, ਹੋਰ ਨਹੀਂ ਕੱਖ ਤੇ ਆਪਣੇ ਘਰ ਤੇ ਬਵੇ ਵਿਚਾਰਾ ਆਪਣੀ ਜੀਆ ਜੰਤ ਲੈ ਕੇ। 20 ਦਿਨ ਹੋ ਗਏ ਆ ਇਹਨੂੰ ਲੋਕਾਂ ਦੇ ਘਰ ਰਹਿੰਦੇ ਨੂੰ।
ਬਾਬਾ ਜੀ, ਸਰਕਾਰ ਕੋਲੋਂ ਕੀ ਮੰਗ ਕਰਦੇ?
ਸਰਕਾਰ ਕੋਲੋਂ ਕੀ ਆ? ਉਹ ਆਪ ਆਂਦਾ ਆਮ ਪਾਰਟੀ ਵਾਲਾ, ਮੇਰੇ ਕੋਲ ਕੁਝ ਹੈ ਨਹੀਂ ਭਾਜੀ, ਇਹ ਤੇ ਬਾਬੇ ਹੀ ਆ, ਜੇ ਕੁਝ ਕਰ ਜਾਣ ਤੇ ਕਰ ਜਾਣ, ਮੇਰੇ ਕੋਲ ਕੁਝ ਨਹੀਂ ਹੈਗਾ। ਉਹ ਤੇ ਕਹਿ ਗਿਆ ਇੰਨੀ ਗੱਲ, ਤੇ ਵੀਡੀਓ ਤੁਸੀਂ ਵੇਂਹਦੇ ਹੀ ਜੇ, ਉਹ ਵੀਡੀਓ ਵਿੱਚ ਕਹਿ ਗਿਆ ਵੀ ਮੇਰੇ ਕੋਲ ਨਹੀਂ ਕੁਝ ਵੀ ਹੈਗਾ, ਤੇ ਤੁਹਾਡੇ ਕੋਲ ਕੁਝ, ਬਾਬਿਆਂ ਕੋਲ ਕੁਝ ਹੈਗਾ ਤੇ ਵੇਖ ਲਓ। ਇਹ ਤੇ ਮੈਂ ਭਰਾ ਨਾ ਕੋਈ ਸਮਾਜ ਸੇਵਾ ਕੋਈ ਕਰਨ ਵਾਲਾ ਹੋਵੇ ਕੋਈ ਵੀਰ, ਤੇ ਇਸ ਵੀਰ ਦੀ ਵਿਚਾਰੇ ਦੀ ਮਦਦ ਕੀਤੀ ਜਾਵੇ। ਜੇ ਉਹ ਆਖੇਗਾ ਨਾ ਮੇਰੀ ਵੀਡੀਓ ਬਣਾ ਕੇ ਨਾਲ ਲਾਓ, ਤੇ ਇਹ ਵੀਡੀਓ ਬਣਾ ਕੇ ਵੀ ਇਹਦੇ ਨਾਲ ਲਾ ਦਾਂਗੇ ਵੀ ਆਹ ਘਰ ਵੀਰ ਨੇ ਬਣਾ ਕੇ ਦਿੱਤਾ ਆ, ਆਹ ਬੰਦੇ ਨੂੰ ਸਾਡੇ ਨੂੰ ਘਰ ਬਣਾ ਕੇ ਦਿੱਤਾ। ਜਿੱਥੋਂ ਤੱਕ ਕਹੇਗਾ ਉੱਥੋਂ ਤੱਕ ਹੀ ਚੱਲਾਂਗੇ, ਕੋਈ ਐਡੀ ਗੱਲ ਨਹੀਂ, ਠੀਕ ਆ। ਜੇ ਕੋਈ ਚੈੱਕ ਕੱਟ ਕੇ ਦੇਣ ਨੂੰ ਤਿਆਰ ਆ ਤੇ ਅਸੀਂ ਤਾਂ ਵੀ ਇਹਦੇ ਨਾਲ ਆ, ਠੀਕ ਆ ਨਾ?
ਠੀਕ ਹੈ ਬਾਬਾ।
ਜੇ ਵੀਡੀਓ ਵੇਖ ਕੇ ਕੋਈ ਆਏਗਾ ਅੱਗੇ, ਅਸੀਂ ਆਪਣਾ ਨੰਬਰ ਉਹਨੂੰ ਸ਼ੇਅਰ ਕਰ ਦਾਂਗੇ, ਇਹਦਾ ਵੀਰ ਦਾ ਨੰਬਰ ਸ਼ੇਅਰ ਕਰ ਦਾਂਗੇ, ਠੀਕ ਆ। ਜੇ ਕੋਈ ਮਦਦ ਕਰਨੀ ਚਾਹੇਗਾ ਤੇ ਆਪੇ ਕਰ ਦੇਗਾ, ਠੀਕ ਆ ਕਿ ਨਹੀਂ? ਬਹੁਤ ਦਾਨੀ ਬੜੇ ਬੜੇ ਬੈਠੇ ਨੇ, ਇਹੋ ਜਿਹੇ ਗਰੀਬਾਂ ਬੰਦਿਆਂ ਦੀ ਕਰਨੀ ਚਾਹੀਦੀ, ਬਾਂਹ ਫੜਨੀ ਚਾਹੀਦੀ, ਜਿਹੜੇ ਮਹਾਰਾਜ ਨੂੰ ਮੰਨਣ ਵਾਲੇ ਨੇ। ਤੇ ਜਿਹੜੇ ਦੂਜੇ ਬੰਨੇ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਸਾਰਾ, ਤੁਸੀਂ ਕਿਹੜੇ ਝੂਠੇ।
ਬਾਕੀ ਜੋ ਕਰੂ ਮਹਾਰਾਜ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘੋਨੇਵਾਲ ਨੂੰ ਤੁਰੇ ਜਾਂਦੇ, ਘੋਨੇਵਾਲ ਨੂੰ ਜੇ ਉਹ ਐਕਟਰ ਆਉਂਦੇ ਆ ਤਾਂ ਘੋਨੇਵਾਲ ਨੂੰ, ਜੇ ਗਾਉਣ ਵਾਲੇ ਆਉਂਦੇ ਆ ਤਾਂ ਘੋਨੇਵਾਲ ਨੂੰ। ਅਸੀਂ ਕੀ ਗੱਲ ਗਾਉਣ ਵਾਲੇ ਨਹੀਂ ਯਾਰ ਵਹਿੰਦੇ? ਅਸੀਂ ਕੀ ਨਹੀਂ ਵਹਿੰਦੇ? ਸਾਰਾ ਕੁਝ ਹੀ ਵਹਿੰਦੇ। ਇਹ ਵੀਰ ਨਹੀਂ ਗਾਉਣ ਕਈ ਕੀ ਗੱਲ ਸੁਣਦਾ। ਤੇ ਇਹਦੀ ਗਰੀਬ ਦੀ ਕਿਸੇ ਨੇ ਬਾਂਹ ਨਹੀਂ ਫੜੀ, ਜਿਹੜਾ ਵੀ ਆ ਘੋਨੇ ਵਾਲੀ, ਘੋਨੇ ਵਾਲੀ, ਘੋਨੇ ਵਾਲੀ ਮਸ਼ਹੂਰ ਕੀਤਾ। ਆ ਵੇਖ ਇੱਧਰ ਹਾਲਾਤ ਵਿਖਾ, ਵੇਖ ਕੀ ਹਾਲਾਤ ਨੇ। ਇਹ ਪਿੰਡੋਂ ਥਾਈਂ ਇਹੋ ਹਾਲ ਆ ਵੀਰ, ਇਹ ਨਹੀਂ ਵੀ ਕੱਲਾ ਘੋਨੇ ਵਾਲੀ ਡੁੱਬਾ ਆ, ਸਾਰੇ ਪਿੰਡ ਡੁੱਬੇ ਨੇ। ਇਹ ਕੱਲਾ ਘੋਨੇ ਵਾਲੀ ਨਹੀਂ ਡੁੱਬਾ, ਪਿੰਡੋਂ ਪਿੰਡ ਹੀ ਇਹੋ ਹੀ ਹਾਲ ਆ। ਤੇ ਇਹ ਕਰਕੇ ਇਹਦੀ ਵੀਰ ਦੀ ਜ਼ਿਆਦਾਤਰ ਤੇ ਮੈਂ ਇਹ ਗੱਲ ਕਹਿਣਾ ਵੀ ਇਹਦੀ ਵੀਰ ਦੀ ਸੁਣਾਈ ਕੀਤੀ ਜਾਵੇ। ਆ ਚਾਰ ਦੀਵਾਰੀ ਵਲ ਕੇ ਹੋਰ ਨਹੀਂ ਕੱਖ ਤੇ ਗੇਟ ਹੀ ਛੋਟਾ ਜਿਹਾ ਲੱਗ ਜੇ। ਇਸ ਤਰ੍ਹਾਂ ਹੀ ਵੇਖ ਲਾ ਤੇਰੇ ਸਾਹਮਣੇ ਨਿੱਤਰੇ ਬੈਠਾ ਵਿਚਾਰਾ, ਨਾ ਕੋਈ ਪਾਣੀ, ਨਾ ਕੋਈ ਧਾਣੀ, ਨਾ ਕੋਈ ਲੈਣਾ ਦੇਣਾ।
ਕੁਛ ਨਹੀਂ ਹੈ, ਕੁਛ ਨਹੀਂ ਹੈ।
ਉਹ ਮੋਟਰ ਮਾਟਰ ਸਭ ਟੁੱਟ ਟੱਟ ਗਈ ਆ, ਰੋੜ ਗਈ ਸਭ, ਇਸ ਤਰ੍ਹਾਂ ਹੀ ਪਏ ਵੇਖ ਲਾ, ਨਾ ਕੋਈ ਲੈਣਾ ਦੇਣਾ। ਹੁਣ ਇੱਥੇ ਆਣ ਕੇ ਤੂੰ ਆਪ ਸਿਆਣਾ, ਖੱਡਰ 'ਚ ਆਣ ਕੇ ਰਹਿਣ ਨੂੰ ਜੀ ਕਰਦਾ ਯਾਰ? ਰਾਤ ਸੁੱਤਾ ਜਾਂਦਾ ਇੱਥੇ ਸੱਪਾਂ 'ਚ ਕਿਤੇ?
ਬਿਮਾਰ
ਇੱਥੇ ਹੁਣੇ ਵੇਖੀ ਘੰਟੇ ਤੱਕ ਸੱਪ ਕਿੱਦਾਂ ਆਉਂਦੇ ਨੇ। ਇਹ ਵਿਚਾਰਾ ਫਿਰ ਵੀ ਟਾਈਮ ਕੱਢਣ ਡਿਆ।
ਕੱਲ੍ਹ ਸਵੇਰੇ ਬੜਾ ਤਗੜਾ ਕੱਢਿਆ ਮੈਂ।
ਇਹਦੇ ਪਿੰਡ ਵਾਲਿਆਂ ਨੂੰ ਚਾਹੀਦਾ ਇਹਦਾ ਸਾਥ ਦੇਣਾ, ਠੀਕ ਆ ਕਿ ਨਹੀਂ? ਪਿੰਡ ਵਾਲਾ ਕੋਈ ਗਾਂਹ ਹੁੰਦਾ ਹੀ ਨਹੀਂ, ਇਹਦੀ ਵੀਰ ਦੀ ਵਿਚਾਰੇ ਦੀ ਬਾਂਹ ਕੋਈ ਫੜਦਾ ਹੀ ਨਹੀਂ ਪਿੰਡ ਵਾਲਾ। ਪਿੰਡ ਵਾਲਿਆਂ ਨੂੰ ਜ਼ਿਆਦਾਤਰ ਪਿੰਡ ਵਾਲਿਆਂ ਨੂੰ ਇਹਦੀ ਵਿਚਾਰੇ ਦੀ ਵੀਰ ਦੀ ਸੁਣਨੀ ਚਾਹੀਦੀ ਹੈ, ਪਰ ਪਿੰਡ ਵਾਲਾ ਕੋਈ ਸੁਣਦਾ ਹੀ ਨਹੀਂ। ਤਾਂ ਤੈਨੂੰ ਦੱਸਿਆ ਨਾ, ਇਹ ਭੱਜਾ ਕਦੀ ਉਹਦੇ ਮਗਰ, ਕਦੀ ਉਹਦੇ ਮਗਰ ਭੱਜ, ਕਦੀ ਉਹਦੇ ਮਗਰ। ਅੱਜ ਹਾਰ ਕੇ ਅੱਕ ਕੇ ਸਰ ਕੇ ਇਹਦੀ ਵੀਡੀਓ ਬਣਾਈ ਆ ਵੀ ਚੱਲ ਆ ਤੇਰੀ ਵੀਡੀਓ ਬਣਾਈ ਆ ਯਾਰ, ਸ਼ਾਇਦ ਕੋਈ ਰੱਬ ਦੇ ਦਾਨੀ ਬੜੇ ਨੇ, ਬੜੇ ਬੜੇ ਨੇ, ਕੋਈ ਬਾਂਹ ਫੜ ਲੇ, ਠੀਕ ਆ ਕਿ ਨਹੀਂ?
ਬੜੇ ਬੜੇ ਨੇ, ਬੜੇ ਬੜੇ, ਕੋਈ ਮਿਹਰਬਾਨ ਪੈ ਜੇ ਕਿਸੇ ਦੀ, ਮਿਹਰਬਾਨ ਪੈ ਜੇ ਕਿਸੇ ਦੀ।
ਕੋਈ ਪਤਾ ਨਹੀਂ, ਮਹਾਰਾਜ ਦੇ ਘਰ ਬੜਾ ਕੁਝ ਆ, ਮਹਾਰਾਜ ਨੇ ਆਪੇ ਦੇਣਾ। ਇਹਨੂੰ ਇਹੋ ਗੱਲ ਹੀ ਕਹੀ ਦੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜੀ, ਪਿੰਡ ਪੈੜੇਵਾਲ।
ਪਿੰਡ? ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਵੀ ਜੋ ਦਾ ਮਾਹੌਲ ਵੇਖੋ, ਮੇਰੀ ਕੁੱਲੀ ਵੇਖੋ ਢੱਠੀ, ਨਾ ਤੇ ਮੇਰਾ ਰਾਹ ਖੜਾ ਕੋਈ, ਨਾ ਕੋਈ ਇੱਥੇ ਆਇਆ ਓ, ਨਾ ਮੇਰਾ ਕੋਈ ਗਿਆ ਤੇ ਨਾ ਰਾਹ ਵੀ ਮੇਰਾ ਹਰ ਜ਼ਿਮੀਂਦਾਰ ਵੱਢ ਵੱਢ ਕੇ ਸੁੱਟਤਾ। ਮੇਰੀ ਕੁੱਲੀ ਤੇ ਵੇਖੋ ਹਾਲ ਕੀ, ਮੈਂ ਬਗਾਨੇ ਘਰ ਰਹਿਣ ਡਿਆ ਓ ਕਿਸੇ ਘਰ, ਇੱਥੇ ਸੁੱਤਾ ਨਹੀਂ ਜਾਂਦਾ, ਕੋਈ ਗੱਲ ਨਹੀਂ, ਕੋਈ ਬਾਤ, ਮੇਰਾ ਘਰ ਵੜਿਆ ਹੀ ਕੋਈ ਨਹੀਂ ਜਾਂ।
ਇੱਥੇ ਕੋਈ ਸਰਕਾਰੀ
ਕੋਈ ਸਰਕਾਰੀ ਬੰਦਾ ਨਹੀਂ ਕੋਈ ਆਇਆ, ਨਾ ਕੋਈ ਆਇਆ ਨਹੀਂ। ਬੜਾ ਮੰਦਾ ਹਾਲ, ਮਾਲ ਵੀ ਮੇਰਾ ਰੁੜ ਗਿਆ, ਕਿਸੇ ਪਤਾ ਹੀ ਨਹੀਂ ਲਿਆ ਕੋਈ ਮੁਲਾਜ਼ਮ, ਕੋਈ ਸਰਕਾਰੀ ਬੰਦਾ ਕੋਈ ਨਹੀਂ ਆਇਆ ਕੋਈ ਇੱਥੇ।
ਪਿੰਡ ਵਾਲਿਆਂ ਕੋਈ ਸਾਰ ਨਹੀਂ ਲਈ?
ਨਾ ਕੁਛ ਨੇ ਪੁੱਛਿਆ ਹੀ ਨਹੀਂ ਸਾਨੂੰ ਜੀ, ਪੁੱਛਿਆ ਹੀ ਨਹੀਂ ਕਿਸੇ ਨੇ ਸਾਨੂੰ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਕੀ ਦੇਣ ਦੇ ਸਾਨੂੰ, ਦੇਣ ਕੀ ਦੇ ਸਰਕਾਰ?
ਬੱਕਰੀਆਂ ਇਹਦੀਆਂ ਬੱਕਰੀਆਂ ਕਿੰਨੀਆਂ?
ਮੇਰੀਆਂ ਬੱਕਰੀਆਂ ਰੁੜ ਗਈਆਂ, ਨੌ ਬੱਕਰੀਆਂ ਨੇ, ਤਿੰਨ ਬੱਕਰੀਆਂ ਬਚੀਆਂ ਉਹ ਚੋਂ।
ਅੱਛਾ ਜੀ।
ਹਾਂਜੀ।
ਤੇ ਕੀ ਨੁਕਸਾਨ ਹੋ ਗਿਆ ਹੋਰ?
ਇਹ ਨੁਕਸਾਨ ਵੇਖੋ ਜੀ, ਕਮਰੇ ਸਾਰੇ ਢੱਠੇ ਮੇਰੇ, ਕੋਈ ਆ ਵੜਿਆ ਹੀ ਨਹੀਂ, ਮੇਰਾ ਸਮਾਨ ਵੀ ਸਾਰਾ ਹੀ ਰੁੜ ਗਿਆ ਆ।
ਸਮਾਨ ਆ ਬਜਾ ਸਾਰਾ। ਕਿੰਨੇ ਦਿਨ ਉੱਥੇ, ਕਿੰਨੇ ਦਿਨ ਹੋ ਗਏ ਤੈਨੂੰ ਰਹਿੰਦਿਆਂ ਨੂੰ?
ਆਹ ਪੇਟੀ ਪਈ ਹੋਈ। ਅੱਜ ਨੂੰ 10 ਦਿਨ 15 ਦਿਨ ਹੋ ਗਏ ਉੱਥੇ ਰਹਿੰਦਿਆਂ ਨੂੰ ਮੈਨੂੰ ਬਗਾਨੇ ਘਰ।
ਵਾਣੀ? ਅੱਛਾ।
ਕੋਈ ਆਦਾ ਇੱਧਰ ਸਮਾਨ ਚੁੱਕ ਲਾ, ਕੋਈ ਆਦਾ ਐਨ ਚੁੱਕ ਲਾ, ਕੋਈ ਆਦਾ ਐਨ ਚੁੱਕ ਲਾ।
ਆਹ ਇਹਨੂੰ ਬਗਾਨੇ ਨੇ ਤੇ ਕਹਿਣਾ ਹੀ ਕਹਿਣਾ ਤੇ ਕਿ ਜਾ।
ਬਹੁਤ ਮੰਦਾ ਹਾਲ ਹੈ ਜੀ, ਇੱਥੇ ਕੋਈ ਨਹੀਂ ਬੌੜਿਆ ਇੱਥੇ ਮੇਰੇ ਕੋਲ।
ਹੁਣ ਸਰਕਾਰ ਕੋਲੋਂ ਕੀ ਮੰਗ ਕਰਦੇ ਜੋ?
ਸਰਕਾਰ ਕੋ ਮੰਗ ਜੋ ਹੱਦ ਮੰਗ ਕਾਹਦੀ ਕਰ, ਸਰਕਾਰ ਉੱਪੜੀ ਨਹੀਂ ਮੰਗੀ ਹੈ ਕੀ ਸਰਕਾਰ ਕੋ?
ਸਰਕਾਰ ਕੋ ਮੰਗ ਇਹੋ ਹੀ, ਕਮਰੇ ਪਾ ਕੇ ਦਵੇ ਸਰਕਾਰ ਜਾਂ ਮਜ਼ਦੂਰ ਬੰਦਾ ਆ।
ਕਮਰੇ ਦੋ ਪਾ ਕੇ ਸਾਨੂੰ ਜਾਂ ਸਾਨੂੰ ਮਨਜ਼ੂਰ ਦਿਹਾੜੀਦਾਰ ਬੰਦਾ ਮੇਰਾ ਕਿਤੇ ਖਾਤਾ ਵੇਖ ਜਾਂ ਕੋਈ ਰੁਪਈਆ ਵੀ ਕਿਸੇ ਖਾਤੇ 'ਚ ਹੈਗਾ ਮੇਰਾ ਤੇ।
ਆਹ।